ਆ ਵੀ ਕੰਮ ਹੋ ਗਿਆ, ਆ ਵੀ ਕੰਮ ਹੋ ਗਿਆ, ਆ ਵੀ ਕੰਮ ਹੋ ਗਿਆ। ਉਹ ਯਾਰ ਤੂੰ ਉਰੇ ਬੈਠਾ ਕੀ ਕਰਦਾ? ਉੱਥੇ ਕਿੰਨੇ ਕੰਮ ਕਰਨ ਵਾਲੇ ਪਏ ਨੇ।
ਉਹ ਭਾਈ ਸਭ ਕੰਮ ਫਤਿਹ ਹੈ, ਤੂੰ ਘਬਰਾ ਨਾ।
ਉਹ ਘਬਰਾਵਾਂ ਕਿਉਂ ਨਾ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦਾ ਜਿਹੜਾ ਬੀੜਾ ਆਪਾਂ ਚੱਕਿਆ ਨਾ, ਬਹੁਤ ਵੱਡੀ ਜ਼ਿੰਮੇਵਾਰੀ ਹੈ ਬਰਾੜਾ। ਦੇਖੀ ਕਿਤੇ ਬੇਇੱਜ਼ਤੀ ਨਾ ਹੋ ਜਵੇ।
ਉਹ ਕਿਉਂ ਡਰਦਾ ਬਾਈ ਯਾਰ? ਆ ਦੇਖ, ਆ ਉਹੀ ਲਿਸਟ ਮੈਂ ਤਿਆਰ ਕਰੀ ਹੈ ਸਾਰੀ।
ਇਹ ਉਹੀ ਲਿਸਟ ਜਿਹੜੀ ਆਪਾਂ ਬਣਾਈ ਸੀ ਨਾ, ਸਭ ਨੂੰ ਸੁਨੇਹੇ ਭੇਜਤੇ ਤੈਂ।
ਹਾਂ ਹਾਂ, ਸਾਰੀ ਸਭ ਨੂੰ ਭੇਜ ਤੇ ਬਾਈ,
ਚਲੋ
ਸਭ ਕੰਮ ਹੋ ਗਿਆ, ਬਸ ਘਬਰਾ ਨਾ।
ਕੁਛ ਰਹਿ ਤਾਂ ਨਹੀਂ ਗਿਆ ਮੈਨੂੰ ਯਾਦ ਕਰਨ ਦੇ। ਦੇਖਿਆ, ਮੇਨ ਕੰਮ ਰਹਿ ਗਿਆ। ਉਹ ਫੇਸਬੁੱਕ ਤੇ ਲਾਈਵ ਨਹੀਂ ਹੋਏ ਆਪਾਂ। ਇੱਕ ਵਾਰ ਲਾਈਵ ਹੋ ਕੇ ਸਭ ਨੂੰ ਸੁਨੇਹਾ ਲਾ ਦਈਏ। ਆ ਲੈ ਫੜ, ਕਰਦੇ ਰਿਕਾਰਡਿੰਗ ਸ਼ੁਰੂ। ਠੀਕ ਆ ਰਹੀ ਹੈ ਮੇਰੀ ਫੋਟੋ?
ਹਾਂ ਹਾਂ ਠੀਕ, ਚੱਲ ਵੀ ਹੋ ਗਿਆ।
ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਦਾ ਕਿਵੇਂ ਘਾਣ ਹੋ ਰਿਹਾ, ਇਸੇ ਤਹਿਤ ਅਸੀਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਇੱਕ ਬਹੁਤ ਵੱਡਾ ਸਮਾਗਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬੀ ਨੂੰ ਪਿਆਰ ਕਰਨ ਵਾਲੇ ਸਾਰੇ ਸੱਜਣ ਮਿੱਤਰ ਪਹੁੰਚ ਰਹੇ ਨੇ। ਤੁਸੀਂ ਵੀ ਪਹੁੰਚਣਾ, ਕਿਉਂਕਿ ਇਹ ਸੰਘਰਸ਼ ਆਪਾਂ ਸਾਰਿਆਂ ਨੇ ਮਿਲ ਕੇ ਵਿੱਢਣਾ। ਇਸ ਸੰਘਰਸ਼ ਵਿੱਚ ਸਾਡਾ ਮੁੱਦਾ ਇਹੀ ਹੋਊਗਾ ਕਿ ਜਿਹੜੀ ਪ੍ਰਾਈਵੇਟ ਸਕੂਲਾਂ ਵਿੱਚ ਪੰਜਾਬੀ ਬੋਲਣੀ ਬੰਦ ਕੀਤੀ ਗਈ ਹੈ, ਉਹਨੂੰ ਲਾਜ਼ਮੀ ਕੀਤਾ ਜਾਵੇ। ਪ੍ਰਾਈਵੇਟ ਸਕੂਲਾਂ 'ਚ ਕੀ, ਹਰ ਜਗ੍ਹਾ ਪੰਜਾਬੀ ਲਾਜ਼ਮੀ ਕੀਤੀ ਜਾਵੇ। ਸੋ ਮਿਲਦੇ ਹਾਂ ਜੀ ਆਪਾਂ ਸੋਮਵਾਰ ਨੂੰ। ਸਤਿ ਸ੍ਰੀ ਅਕਾਲ।
ਠੀਕ,
ਲੈ ਵੀ ਆ ਵੀ ਕੰਮ ਹੋ ਗਿਆ ਆਪਣਾ, ਤੇ ਲੋਕੀ ਆਪੇ ਦੇਖਣ ਸ਼ੁਰੂ ਹੋ ਜੂ ਹਨਾ। ਤੇ ਚੱਲ ਤੂੰ ਐਂ ਕਰ, ਗਰਾਊਂਡ 'ਚ ਪਹੁੰਚ ਤੇ ਮੈਂ ਤੇਰੇ ਪਿੱਛੇ ਹੀ ਆ ਗਿਆ 20-25 ਮਿੰਟ, ਠੀਕ ਆ?
ਠੀਕ ਹੈ ਬਾਈ ਜੀ।
ਆ ਕਿਹਦਾ ਫੋਨ ਆ ਗਿਆ ਹੁਣ? Hello, yes speaking. Oh, I am really sorry ma'am. Ji ji ji, I can understand, English बोलना कितना मस्ट है। बिल्कुल बिल्कुल ma'am, ma'am it wouldn't happen again. Ji ji ji, I assure you ma'am, वो घर में भी पंजाबी में बात नहीं करेगा। मैं इस चीज़ का बिल्कुल बिल्कुल इस चीज़ का बहुत ख्याल रखूंगा ma'am. Thank you, thank you for concern. Ji ji ji, okay. ਇਹ ਜਵਾਕ ਵੀ ਨਾ ਥਾਂ ਥਾਂ ਬੇਇੱਜ਼ਤੀ ਕਰਾਉਂਦੇ ਫਿਰਦੇ ਆ। ਉਹ ਬਰਾੜ।
ਜੇ ਬਦਲਾਅ ਚਾਹੀਦਾ ਨਾ ਤਾਂ ਸ਼ੁਰੂਆਤ ਘਰ ਤੋਂ ਕਰਨੀ ਪੈਂਦੀ ਹੈ।